ਲਓ ਜੀ, ਖਨੌਰੀ ਦਾ ਮਾਹੌਲ ਦੇਖ ਲਓ, ਬਹੁਤ ਜ਼ਿਆਦੇ ਕਿਸਾਨ ਭਰਾ ਜਿਹੜੇ ਇੱਥੇ ਪਹੁੰਚ ਚੁੱਕੇ ਆ। ਬਹੁਤ ਵਧੀਆ ਵਿਊ ਆ। ਸੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਰਸ਼ ਬਹੁਤ ਜ਼ਿਆਦਾ ਹੋ ਗਿਆ ਤੇ ਮਸ਼ੀਨਰੀ ਤੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਅੱਜ ਬਾਰਿਸ਼ ਵੀ ਬਹੁਤ ਜ਼ਿਆਦਾ ਆਈ ਹੈ, ਦੇਖੋ ਤੁਸੀਂ ਚਿੱਕੜ, ਠੀਕ ਹੈ ਨਾ ਜੀ। ਤੇ ਬਾਰਿਸ਼ ਹੋਣ ਕਰਕੇ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਬਣਿਆ ਪਿਆ। ਤੇ ਬਾਕੀ ਕਿਸਾਨ ਭਰਾ ਤੁਸੀਂ ਦੇਖ ਸਕਦੇ ਹੋ, ਰਾਤ ਦਾ ਟਾਈਮ ਹੋ ਗਿਆ, ਟਾਈਮ ਘੱਟੋ ਘੱਟ ਨੌ ਸਾਢੇ ਨੌ ਦਾ, ਤੇ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ, ਗੱਡੀ ਫਿਰਦੀ ਹੈ ਅਨਾਉਂਸ ਕਰਦੀ। ਇੱਧਰ ਦੇਖੋ, ਨਾਲੇ ਪਾਣੀ ਗਰਮ ਹੋਈ ਜਾਂਦਾ, ਨਾਲੇ ਅੱਗ ਸੇਕੀ ਜਾਂਦੇ ਆ। ਐਦਾਂ ਦੇ ਮਾਹੌਲ ਬਣੇ ਪਏ ਆ। ਆ ਦੇਖੋ ਪੰਪ, ਉਧਰ ਵੀ ਤੰਬੂ ਬਹੁਤ ਨੇ। ਤੁਹਾਨੂੰ ਦੂਰ ਤੱਕ ਦਿਖਾ ਕੇ ਲਿਆਉਂਦੇ ਆ ਜੀ ਮਾਹੌਲ। ਠੰਡ ਦਾ ਕਰਕੇ ਹੁਣ ਜਿਹੜੇ ਇਸ ਟਾਈਮ ਨੌ ਵੱਜ ਗਏ ਆ, ਰੋਟੀ ਰਾਟੀ ਖਾ ਕੇ ਸਾਰੇ ਤੰਬੂਆਂ ਦੇ ਵਿੱਚ ਨੇ। ਤੇ ਆਪਾਂ ਦੂਰ ਤੱਕ ਜਿਹੜੇ ਬੈਠੇ ਆ ਭਰਾ ਆਪਾਂ ਦਿਖਾ ਕੇ ਉਹਨੇ। ਦੇਖੋ ਜੀ, ਇੱਧਰ ਬਜ਼ੁਰਗ ਬੈਠੇ ਨੇ, ਅੱਗ ਸੇਕੀ ਜਾਂਦੇ ਆ। ਦੇਖੋ ਜੀ ਮਾਹੌਲ। ਠੰਡ ਕਰਕੇ ਥੋੜ੍ਹਾ ਜਿਹਾ ਵੀ ਹੁਣ ਆਇਆ ਵੀ ਤੰਬੂਆਂ 'ਚ ਵੜ ਗਏ, ਕੰਬਲਾਂ 'ਚ ਬੈਠੇ ਆ। ਸੋ ਠੰਡ ਦਾ ਵੀ ਬਚਾਅ ਰੱਖਣਾ ਚਾਹੀਦਾ। ਦੇਖੋ ਦੇਖੋ ਪਏ ਬਜ਼ੁਰਗ, ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਸੋ ਇਹੋ ਜਿਹਾ ਹੀ ਇੱਧਰ ਦੇਖੋ ਲੰਗਰ ਚੱਲੀ ਜਾਂਦਾ ਜੀ, ਬਜ਼ੁਰਗ ਬਜ਼ੁਰਗ ਪ੍ਰਸ਼ਾਦਾ ਛਕਾਈ ਜਾਂਦੇ ਆ, ਚਾਹ ਦਾ ਰੋਟੀ ਦਾ ਲੰਗਰ। ਇੱਧਰ ਭਾਂਡੇ ਧੋਣ ਲਈ ਸੁਵਿਧਾਵਾਂ ਨੇ। ਬਹੁਤ ਵਧੀਆ ਮਾਹੌਲ ਜਿਹੜਾ ਹੈਗਾ ਇਸ ਟਾਈਮ ਬਣਿਆ ਹੋਇਆ। ਸੋ ਮਾਲਕ ਕਰੇ ਕੰਮ ਚੜ੍ਹਦੀ ਕਲਾ ਦੇ ਵਿੱਚ ਰਵੇ ਇੱਦਾਂ ਹੀ ਤੇ ਜਲਦੀ ਜਿਹੜੀ ਜਿੱਤ ਪ੍ਰਾਪਤ ਹੋਵੇ। ਦੇਖੋ ਸਾਡੇ ਬਜ਼ੁਰਗ ਹੁੰਦੇ ਰਾਤ ਨੂੰ, ਦੇਖੋ ਡਿਊਟੀਆਂ ਲੱਗੀਆਂ ਨੇ ਸਭ ਦੀਆਂ। ਤੇ ਕੁਛ ਭਰਾ ਜਿਵੇਂ ਹੁਣ ਗੱਡੀ 'ਚ ਪੈ ਗਏ ਐ, ਠੰਡ ਦਾ ਕਰਕੇ ਜਿਵੇਂ ਜਿਵੇਂ ਕਿਸੇ ਦਾ ਐਡਜਸਟ ਹੁੰਦਾ ਉਵੇਂ ਉਵੇਂ ਐਡਜਸਟ ਹੋ ਕੇ ਪੈ ਜਾਂਦੇ ਹਨ। ਸੋ ਮਾਹੌਲ ਬਹੁਤ ਵਧੀਆ ਸੋਹਣਾ ਬਣਿਆ ਹੋਇਆ। ਸੋ ਸਾਰਿਆਂ ਨੂੰ ਚਾਹੀਦਾ ਇੱਥੇ ਆਉਣਾ ਚਾਹੀਦਾ। ਸੋ ਜਗਦੀਆਂ ਜ਼ਮੀਰਾਂ ਵਾਲਿਆਂ ਨੂੰ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ। ਜੇ ਹੁਣ ਵੀ ਨਾ ਆਪਾਂ ਘਰਾਂ ਚੋਂ ਨਿਕਲੇ ਤਾਂ ਫਿਰ ਕਦੋਂ ਨਿਕਲਾਂਗੇ? ਠੀਕ ਹੈ ਜੀ। ਦੇਖੋ ਟੋਲੀਆਂ ਬਣਾ ਬਣਾ ਕੇ ਬੈਠੇ ਨੇ। ਇਹ ਹੁਣ ਤੁਹਾਨੂੰ ਇੱਕ ਸਾਈਡ ਦਾ ਜਿਹੜਾ ਮਾਹੌਲ ਉਹ ਦਿਖਾ ਰਿਹਾ, ਦੂਜੀ ਸਾਈਡ ਦਾ ਮਾਹੌਲ ਵੀ ਬਿਲਕੁਲ ਸੇਮ ਹੀ ਹੈ। ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਇੱਥੋਂ ਹੀ ਹੁੰਨੇ ਬੈਕ। ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਬਾਕੀ ਸੁਬਾਹ ਆਪਾਂ ਫੇਰ ਤੁਹਾਨੂੰ ਮਾਹੌਲ ਦਿਖਾਵਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ। ਠੀਕ ਹੈ ਜੀ, ਧੰਨਵਾਦ।